ਜਾ ਰਹੇ ਹੋ ਪਿੰਡ ਛੱਡ ਕੇ?
ਹਾਂਜੀ, ਜਾ ਰਹੇ ਜੀ, ਪਾਣੀ ਬੜਾ ਆ ਗਿਆ ਜੀ।
ਪਾਣੀ ਬੜਾ ਆ ਗਿਆ?
ਹਾਂਜੀ ਹਾਂਜੀ, ਬੜਾ ਬੜਾ ਇੰਨਾ ਪਾਣੀ ਹੋ ਗਿਆ, ਘਰ ਦੇ ਵਿੱਚ ਪਾਣੀ ਵੜ ਕੱਢਾ ਪਾਣੀ ਹੋ ਗਿਆ, ਹੌਲੀ ਵੱਧਦਾ ਹੀ ਪਿਆ, ਘਟਦਾ ਨਹੀਂ ਪਿਆ, ਵਧੀ ਜਾਂਦਾ ਪਾਣੀ।
ਕਿੰਨੇ ਕੀ ਹਾਲਾਤ? ਹਾਂ, ਲੋਕ ਸਾਰੇ ਛੱਡ ਛੱਡ ਜਾ ਰਹੇ ਨੇ ਹੁਣ।
ਜਾ ਰਹੇ ਨੇ, ਜਾ ਕੋਈ ਪਸ਼ੂ ਵੀ ਲੈ ਗਏ।
ਜੰਗ ਲੱਗੇ ਤਾਂ ਤੁਸੀਂ ਔਖੇ, ਹੁਣ ਹੜ੍ਹ ਆਏ ਤਾਂ ਤੁਸੀਂ ਔਖੇ।
ਔਖੇ, ਹਾਂਜੀ, ਔਖੇ ਜੀ, ਔਖੇ, ਬਿਲਕੁਲ ਪੂਰੇ ਔਖੇ।
ਹਾਂ,
ਕੋਈ ਨਹੀਂ ਪੁੱਛਦਾ ਇੱਥੇ, ਨਾ ਕੋਈ ਸਰਕਾਰ, ਕੋਈ ਤੇ ਮਿਲੀ। ਆਪ ਆਪ ਛੱਡਿਆ ਹੁਣ ਬੱਚਿਆਂ ਨੂੰ, ਉਹ ਤੁਰ ਕੇ ਆਏ, ਪਾਣੀ ਪਾਣੀ ਵਿੱਚ ਲੰਘਦਾ, ਬੱਚਿਆਂ ਨੂੰ ਲਿਆਂਦਾ ਤੁਰ ਕੇ ਆਏ ਜੀ।
ਤੁਰ ਕੇ ਆਏ ਹੋ, ਸਾਰੀ ਉਮਰ ਦੀ ਮਿਹਨਤ ਆ ਜਿਹੜੀ ਉੱਥੇ ਪਈ ਹੈ,
ਬਸ ਗਈ ਜੀ ਬਸ। ਸਮਾਨ ਨਾ ਟਰਾਲੀ ਜਾਂਦੀ, ਨਾ ਹੁਣ ਟਰਾਲੀ ਵੀ ਨਹੀਂ ਜਾਣੀ, ਪਾਣੀ ਐਡਾ ਵਿੱਚ ਟਰੈਕਟਰ ਵੀ ਨਹੀਂ ਚੱਲਦਾ, ਕੁਛ ਨਹੀਂ ਹੋ
ਉਹ ਵੀ ਨਹੀਂ ਜਾ
ਟਾਹਣੀ ਤਾਂ ਕੋਈ ਨਹੀਂ ਵੇਂਦਾ ਸਾਨੂੰ।
ਕੋਈ ਨਹੀਂ ਵੇਂਦਾ।
ਨਾ।
ਸਰਕਾਰੀ ਮਦਦ ਪਹੁੰਚੀ ਤੁਹਾਡੇ ਤੱਕ ਕੋਈ?
ਨਾ, ਕੁਛ ਨਹੀਂ।
ਨਾ ਕੋਈ।
ਹੈਂ?
ਕੋਈ ਮੱਝਾਂ ਦਾ ਚਾਰਾ ਚੁਰਾਂ ਦਾ ਤੇ ਇੱਥੇ ਵੰਡ ਜਾਂਦੇ ਪਿੰਡ 'ਚ।
ਮੱਝਾਂ ਹੈਗੀਆਂ ਨੇ ਉੱਪਰ, ਮੈਂ ਉੱਚੀ ਥਾਂ ਬੰਨੀ, ਉਹੀ ਪਾਣੀ 'ਚ ਖੜੀਆਂ ਨੇ, ਜਿਹੜਾ ਪਾਣੀ ਪਾਣੀ ਦੇ ਵਿੱਚ ਹੀ ਖੜੀਆਂ ਨੇ। ਹਾਂ, ਉਹਨਾਂ ਵਾਸਤੇ ਮੈਨੂੰ ਪਿੱਛਾ ਜਾਣਾ ਪੈਣਾ, ਬੱਚੇ ਛੱਡ ਕੇ ਪਿੱਛਾ ਫਿਰ ਜਾਣਾ ਜੀ।
ਅੱਛਾ, ਬੱਚੇ ਛੱਡ ਕੇ ਫੇਰ ਜਾਓ।
ਦੋ ਵਾਰੀ ਹੋ ਗਿਆ, ਪਹਿਲਾਂ ਤੇਈ ਵਾਲਾ ਮਾਰ ਗਿਆ, ਹੁਣ ਪੱਚੀ ਵਾਲਾ ਆ ਗਿਆ। ਇਹ ਪਤਾ ਨਹੀਂ ਸੀ ਦੁਬਾਰਾ ਫੇਰ ਐਵੇਂ ਹੋ ਗਿਆ। ਅੱਗੇ ਮੈਂ ਸੰਭਲਿਆ ਮਾੜੇ ਮੋਟੇ ਘਰ ਜਿਵੇਂ ਸਾਰਾ ਪਾਣੀ ਅੱਗੇ ਪੈ ਗਿਆ, ਸਮਾਨ ਸਾਰਾ ਅੱਗੇ ਵੀ ਸਾਰਾ ਖਰਾਬ ਕਰ ਲਿਆ, ਭੇ ਭੇ ਕੇ ਹੁਣ ਫੇਰ ਹੋ ਜਾਣਾ, ਉਵੇਂ ਹੋ ਜਾਣਾ।
ਹੂੰ, ਸਾਰਾ ਸਮਾਨ
ਖੇਤੀ ਹੈਗੀ ਕਿੱਲਾ ਡੇਢ ਪੈਲੀ ਹੈਗੀ ਬਸ ਉਹਨਾਂ ਦੀ, ਉਹ ਡੁੱਬ ਗਈ, ਝੋਨਾ ਆ ਗਿਆ ਸਾਰਾ ਡੁੱਬ ਗਿਆ।
ਉਹ ਵੀ ਗਈ ਵਿੱਚ। ਪਿਛਲੀ ਵਾਰ ਮੁਆਵਜ਼ਾ ਆਇਆ ਸੀ ਉਹਦਾ ਕੋਈ?
ਨਾ ਕੁਛ ਨਹੀਂ
ਜੇ ਆ ਰਸਤਾ ਟੁੱਟਦਾ ਤੇ ਤੇਰਾਂ ਚੌਦਾਂ ਪਿੰਡ ਨੇ ਜਿਨ੍ਹਾਂ ਦੇ ਇਧਰ ਆਉਣ ਜਾਣ ਬੰਦ ਹੋ ਜਾਣਾ, ਹੋਰ ਇਹਨਾਂ ਨੂੰ ਰਸਤਾ ਹੈ ਨਹੀਂ।
ਹੂੰ। ਤਾਂ ਫਿਰੋਜ਼ਪੁਰ ਦੇ ਪਿੰਡਾਂ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਕਿਵੇਂ ਲੋਕ ਨੇ ਜਿਹੜੇ ਉਹ ਆ ਰਹੇ ਨੇ। ਆ ਪਰਿਵਾਰ ਹੈ। ਬਾਈ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਜੀ। ਪਾਣੇ ਵਾਲਾ ਜੀ।
ਜੀ, ਜਾ ਰਹੇ ਹੋ ਪਿੰਡ ਛੱਡ ਕੇ?
ਹਾਂਜੀ, ਜਾ ਰਹੇ ਜੀ, ਪਾਣੀ ਬੜਾ ਆ ਗਿਆ ਜੀ।
ਪਾਣੀ ਬੜਾ ਆ ਗਿਆ?
ਹਾਂਜੀ ਹਾਂਜੀ, ਬੜਾ ਬੜਾ ਇੰਨਾ ਪਾਣੀ ਹੋ ਗਿਆ, ਘਰ ਦੇ ਵਿੱਚ ਪਾਣੀ ਵੜ ਕੱਢਾ ਪਾਣੀ ਹੋ ਗਿਆ।
ਕਿੰਨੇ ਕੀ ਹਾਲਾਤ? ਇੰਨਾ ਨਾ ਪਾਣੀ ਹੋ ਗਿਆ, ਬਸ ਇੱਕ ਬੈਗ ਚੱਕ ਕੇ ਤੁਰ ਪਏ ਹੋਏ।
ਹਾਂਜੀ, ਹੋਰ ਬੱਚਿਆਂ ਨੂੰ ਛੱਡਣਾ ਪੈਣਾ ਜੀ, ਬੱਚੇ ਫਿਰ ਬੱਚੇ ਉੱਥੇ ਟਾਹਣੀ ਬਾਹਰ ਨਾ ਟਾਹਣੀ ਦੇ ਬਾਹਰ ਬੈਠੇ ਆ ਜੀ, ਉੱਥੇ ਕੋਈ ਜਾਂਦਾ ਵੀ ਨਹੀਂ।
ਹੂੰ ਜੀ। ਕਿੰਨੇ ਕੁ ਘਰ ਨੇ ਉੱਥੇ?
ਘਰ ਪਏ ਨੇ ਜੀ ਵਾਹਵਾ ਜੀ, ਪੰਜ ਪੰਜ ਸੱਤ ਘਰ ਹੈਗੇ ਨੇ।
ਪੰਜ ਸੱਤ ਘਰ ਨੇ, ਪੂਰੇ ਡੁੱਬ ਗਏ ਆ।
ਹਾਂ, ਟਾਹਣੀ ਪੂਰੇ ਪੂਰੇ ਸਾਰਿਆਂ ਘਰਾਂ 'ਚ ਪਾਣੀ ਪੈ ਗਿਆ।
ਤੁਹਾਡੇ ਕਿੰਨਾ ਕੁ ਘਰੇ ਪਾਣੀ ਆ?
ਪਾਣੀ ਆਪਣੇ ਦੋ ਦੋ ਫੁੱਟ ਹੋ ਗਿਆ।
ਦੋ ਦੋ ਫੁੱਟ ਪਾਣੀ ਹੋ ਗਿਆ।
ਹਾਂ, ਘਰੇ ਕਮਰਿਆਂ 'ਚ।
ਆ ਆ ਤੇਜ਼ ਹੁਣ ਹੋਇਆ ਜਿਹੜਾ ਵੱਧਦਾ ਜਾ ਰਿਹਾ।
ਹਾਂ, ਇਹ ਹੁਣ ਹੋਇਆ, ਹੌਲੀ ਵੱਧਦਾ ਹੀ ਪਿਆ, ਘਟਦਾ ਨਹੀਂ ਪਿਆ, ਵਧੀ ਜਾਂਦਾ ਪਾਣੀ।
ਹਾਂ, ਲੋਕ ਸਾਰੇ ਛੱਡ ਛੱਡ ਜਾ ਰਹੇ ਨੇ ਹੁਣ।
ਜਾ ਰਹੇ ਨੇ, ਜਾ ਕੋਈ ਪਸ਼ੂ ਵੀ ਲੈ ਗਏ।
ਹੂੰ, ਹਾਂਜੀ,
ਟਾਹਣੀ ਤਾਂ ਕੋਈ ਨਹੀਂ ਵੇਂਦਾ ਸਾਨੂੰ।
ਕੋਈ ਨਹੀਂ ਵੇਂਦਾ।
ਨਾ।
ਸਰਕਾਰੀ ਮਦਦ ਪਹੁੰਚੀ ਤੁਹਾਡੇ ਤੱਕ ਕੋਈ?
ਨਾ, ਕੁਛ ਨਹੀਂ।
ਨਾ ਕੋਈ ਨਹੀਂ, ਕੁਛ ਨਹੀਂ,
ਹੈਂ? ਕੁਝ ਨਹੀਂ ਪਹੁੰਚ
ਕੋਈ ਮੱਝਾਂ ਦਾ ਚਾਰਾ ਚੁਰਾਂ ਦਾ ਤੇ ਇੱਥੇ ਵੰਡ ਜਾਂਦੇ ਪਿੰਡ 'ਚ।
ਕੁਝ ਨਹੀਂ ਪਹੁੰਚਿਆ।
ਕੁਛ ਨਹੀਂ, ਸਾਡੇ ਤਾਂ ਕੁਛ ਨਹੀਂ ਪਹੁੰਚਿਆ ਜੀ।
ਹਾਂ, ਮਤਲਬ ਜੰਗ ਲੱਗੇ ਤਾਂ ਤੁਸੀਂ ਔਖੇ, ਹੁਣ ਹੜ੍ਹ ਆਏ ਤਾਂ ਤੁਸੀਂ ਔਖੇ।
ਓਕੇ, ਹਾਂਜੀ, ਔਖੇ ਜੀ, ਔਖੇ, ਬਿਲਕੁਲ ਪੂਰੇ ਔਖੇ।
ਹਾਂ
ਕੋਈ ਨਹੀਂ ਪੁੱਛਦਾ ਇੱਥੇ, ਨਾ ਕੋਈ ਸਰਕਾਰ, ਕੋਈ ਆਪਾਂ ਨੂੰ ਕੋਈ ਕੋਈ ਨਹੀਂ ਪੁੱਛਣ ਵਾਲਾ ਇੱਥੇ।
ਹੂੰ। ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਭੇਜ ਰਹੇ ਹਾਂ ਮਦਦ, ਕੋਈ ਹੈ ਇੱਥੇ ਤੁਹਾਡੇ ਤੱਕ ਪਹੁੰਚ?
ਨਾ ਨਾ, ਕੋਈ ਨਹੀਂ ਪਹੁੰਚੀ ਜੀ, ਕੁਛ ਨਹੀਂ ਪਹੁੰਚਿਆ।
ਕੋਈ ਨਹੀਂ ਪਹੁੰਚਿਆ। ਹਾਂ,
ਇਹੋ ਜਿਹੀ ਕੋਈ ਨਹੀਂ ਆਪਾਂ ਨੂੰ ਮਦਦ ਮਿਲੀ। ਆਪ ਆਪ ਛੱਡਿਆ ਹੁਣ ਬੱਚਿਆਂ ਨੂੰ, ਉਹ ਤੁਰ ਕੇ ਆਏ, ਪਾਣੀ ਪਾਣੀ ਵਿੱਚ ਲੰਘਦਾ, ਬੱਚਿਆਂ ਨੂੰ ਲਿਆਂਦਾ ਤੁਰ ਕੇ ਆਏ ਜੀ।
ਤੁਰ ਕੇ ਆਏ ਹੋ, ਕਿੰਨੇ ਕਿਲੋਮੀਟਰ ਤੁਹਾਡਾ ਘਰ ਇੱਥੋਂ?
ਇੱਥੋਂ ਬਣ ਜਾਂਦਾ ਆਪਣਾ ਦੋ ਤਿੰਨ ਕਿਲੋਮੀਟਰ ਬਣ ਜਾਂਦਾ।
ਦੋ ਤਿੰਨ ਕਿਲੋਮੀਟਰ, ਹਲੇ ਹੋਰ ਅੱਗੇ ਜਾਣਾ।
ਹਾਂ, ਹਜੇ ਹੋਰ ਅੱਗੇ ਜਾਣਾ।
ਹਾਂ, ਮਤਲਬ ਬੱਚੇ ਛੱਡ ਕੇ ਆ ਨਹੀਂ ਸਕਦੇ ਤੇ ਬੱਚੇ ਤਾਂ ਹੁਣ ਸਮਾਨ ਲਿਆ ਨਹੀਂ ਸਕਦੇ ਨਾਲ, ਜਿਹੜੇ
ਨਾ, ਨਹੀਂ ਲਿਆ ਸਕਦੇ ਸਮਾਨ ਵਿੱਚੇ ਡੁੱਬ, ਉੱਤੇ ਮਾੜਾ ਉੱਚਾ ਕੀਤਾ, ਸਮਾਨ ਨੂੰ ਪਾਣੀ ਲੱਗ ਗਿਆ ਨਾਲ ਸਮਾਨ ਸਾਰਾ ਡੁੱਬ ਭਿੱਜੀ ਜਾਂਦਾ, ਗਿੱਲਾ ਹੋ ਜਾਂਦਾ।
ਸਮਾਨ ਵੀ ਭਿੱਜੀ ਜਾਂਦਾ, ਫਿਰ ਤਾਂ ਬਹੁਤ ਨੁਕਸਾਨ ਹੋ ਜਾਣਾ ਤੁਹਾਡਾ।
ਹਾਂਜੀ, ਹੋਰ ਬੜਾ ਜੀ ਬੜਾ।
ਹੂੰ, ਸਾਰੀ ਉਮਰ ਦੀ ਮਿਹਨਤ ਆ ਜਿਹੜੀ ਉੱਥੇ ਪਈ ਆ,
ਸਭ ਖਰਾ- ਕੰਮ ਬਸ ਗਈ ਜੀ ਬਸ। ਸਮਾਨ ਨਾ ਟਰਾਲੀ ਜਾਂਦੀ, ਨਾ ਹੁਣ ਟਰਾਲੀ ਵੀ ਨਹੀਂ ਜਾਣੀ, ਪਾਣੀ ਐਡਾ ਐਡਾ ਵਿੱਚ ਟਰੈਕਟਰ ਵੀ ਨਹੀਂ ਚੱਲਦਾ, ਕੁਛ ਨਹੀਂ ਹੋ ਨਾ ਕੁਛ ਨਹੀਂ, ਮੈਂ ਫਸ ਗਏ ਵਿੱਚ।
ਉਹ ਵੀ ਨਹੀਂ ਚੱਲਦਾ। ਹੂੰ, ਮਤਲਬ ਸਾਰਾ ਸਾਰੀ ਜ਼ਿੰਦਗੀ ਦਾ ਸਾਰਾ ਕੀਤਾ ਕਰਿਆ ਉੱਥੇ ਛੱਡ ਕੇ ਆ ਗਏ।
ਹਾਂਜੀ ਹਾਂਜੀ ਹਾਂਜੀ
ਮਨ ਉਦਾਸ ਹੁੰਦਾ ਜਦੋਂ ਛੱਡਿਆ ਉੱਥੋਂ?
ਛੱਡਿਆ ਜੀ, ਬੱਚੇ ਛੱਡਣ ਮਾਨ ਦਾ ਹੁੰਦਾ, ਮੈਂ ਇਕੱਲਾ ਕਰ ਰਹਿ ਗਿਆ। ਮੈਂ ਹੁਣ ਮੱ- ਮੱਝਾਂ ਹੈਗੀਆਂ ਨੇ ਉੱਪਰ, ਮੈਂ ਉੱਚੀ ਥਾਂ ਬੰਨੀ, ਉਹੀ ਪਾਣੀ 'ਚ ਖੜੀਆਂ ਨੇ, ਜਿਹੜਾ ਪਾਣੀ ਪਾਣੀ ਦੇ ਵਿੱਚ ਹੀ ਖੜੀਆਂ ਨੇ।
ਪਾਣੀ 'ਚ ਖੜੀਆਂ।
ਹਾਂ, ਉਹਨਾਂ ਵਾਸਤੇ ਮੈਨੂੰ ਪਿੱਛਾ ਜਾਣਾ ਪੈਣਾ, ਬੱਚੇ ਛੱਡ ਕੇ ਪਿੱਛਾ ਫਿਰ ਜਾਣਾ ਜੀ।
ਹੂੰ, ਅੱਛਾ, ਬੱਚੇ ਛੱਡ ਕੇ ਫੇਰ ਜਾਓ, ਫੇਰ ਜਾਓਗੇ।
ਹਾਂਜੀ,
ਕਦੇ ਸੋਚਿਆ ਸੀ ਆਹ ਹਾਲਾਤ ਘਰ ਛੱਡਣੇ ਪੈਣਗੇ?
ਹੋਰ ਇਹ ਤਾਂ ਕੋਈ ਦੋ ਵਾਰੀ ਹੋ ਗਿਆ, ਪਹਿਲਾਂ ਤੇਈ ਵਾਲਾ ਮਾਰ ਗਿਆ, ਹੁਣ ਪੱਚੀ ਵਾਲਾ ਆ ਗਿਆ।
ਹੂੰ
ਇਹ ਪਤਾ ਨਹੀਂ ਸੀ ਦੁਬਾਰਾ ਫੇਰ ਐਵੇਂ ਹੋ ਗਿਆ। ਅੱਗੇ ਮੈਂ ਸੰਭਲਿਆ ਮਾੜੇ ਮੋਟੇ ਘਰ ਜਿਵੇਂ ਸਾਰਾ ਪਾਣੀ ਅੱਗੇ ਪੈ ਗਿਆ, ਸਮਾਨ ਸਾਰਾ ਅੱਗੇ ਵੀ ਸਾਰਾ ਖਰਾਬ ਕਰ ਲਿਆ ਭੇ ਭੇ ਕੇ, ਹੁਣ ਫੇਰ ਹੋ ਜਾਣਾ ਉਵੇਂ ਹੋ ਜਾਣਾ।
ਹੂੰ ਸਾਰਾ ਸਮਾਨ ਨਵਾਂ ਲਿਆਂਦਾ ਹੋਣਾ ਉਦੋਂ ਵੀ, ਆ ਵੀ ਹੁਣ ਖਰਾਬ।
ਹੋਰ ਨਵਾਂ ਲਿਆਂਦਾ ਜੀ। ਸਾਰੇ ਮੋਟਰਾਂ ਮੋਟਰਾਂ ਜਿਹੜੀ ਮੋਟਰ ਟੋਕੇ ਦੀ ਮੋਟਰ ਸਾਰੀਆਂ ਸਾਰੀਆਂ ਸੜ ਗਈਆਂ ਕੁੜੀ ਪੈ ਉਹ ਤੱਕ ਪਾਣੀ ਸਭ ਸੱਤਿਆਨਾਸ਼ ਹੋ ਗਿਆ ਸੀ, ਹੁਣ ਫਿਰ ਫਿਰ ਮਾਰ ਪੈ ਗਈ ਜੀ।
ਹਾਂ, ਆਹ ਫੇਰ ਮਾਰ ਪੈ ਗਈ ਇੱਕ ਵਾਰ। ਹੂੰ, ਐਵਰੇਜ ਵੈਸੇ ਹਿਸਾਬ ਲਈਏ ਕਿੰਨਾ ਕੁ ਸਮਾਨ ਤੁਹਾਡਾ ਘਰੇ ਪਿਆ, ਕਿੰਨੇ ਕੁ ਲੱਖ ਰੁਪਏ ਦਾ ਸਮਾਨ ਪਿਆ ਹੋਊਗਾ?
ਸਮਾਨ ਜੀ ਸਾਰਾ ਹੀ ਜਿਹੜਾ ਤਕਰੀਬਨ ਘਰ 'ਚ ਵਰਤੋਂ ਜਿੰਨਾ ਵੀ ਆਪਾਂ ਲਾ ਲਓ, ਬੈੱਡ ਬੈੱਡ ਫਰਿੱਜ ਸਾਰਾ, ਪੇਟੀਆਂ ਪੂਟੀਆਂ ਜੋ ਵੀ ਸਾਰਾ, ਮੰਜੇ ਬਿਸਤਰੇ ਸਭ, ਕੱਲਾ ਬੈਗ ਜੀ।
ਬੈੱਡ, ਫਰਿੱਜ, ਅਲਮਾਰੀ, ਸਾਰਾ ਕੁਝ। ਬਸ ਇਕੱਲਾ ਇੱਕ ਬੈਗ ਲੈ ਕੇ ਆਏ ਹੋ?
ਉਹ ਸਮਾਨ ਆਉਂਦਾ ਭਈ ਨਹੀਂ, ਪਾਣੀ ਚ ਆਉਂਦਾ ਹੀ ਨਹੀਂ।
ਹੂੰ, ਮਤਲਬ ਘਰ ਬਾਰ ਛੱਡ ਕੇ ਇੱਕ ਬੈਗ ਲੈ ਕੇ ਨਿਕਲਣਾ ਪੈ ਜਾਵੇ, ਐ ਹਾਲੇ ਐ ਨਹੀਂ ਪਤਾ ਵਾਪਸ ਕਦੋਂ ਜਾਣਾ।
ਹਾਂਜੀ ਹਾਂਜੀ, ਕੋਈ ਪਤਾ ਨਹੀਂ।
ਹੂੰ, ਸਾਰਾ ਪਰਿਵਾਰ ਲੈ ਕੇ ਆ, ਦੋ ਬੱਚੀਆਂ ਇੱਕ ਬੱਚਾ ਹਨਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਦੋ ਕੁੜੀਆਂ ਨੇ ਇੱਕ ਮੁੰਡਾ ਜੀ।
ਹਾਂ, ਇੱਧਰ ਹੋ ਜਾਓ। ਬਿਲਕੁਲ।
ਬਹੁਤ ਮਾੜੇ ਹਾਲ ਨੇ ਜੀ ਸਾਡੇ ਤਾਂ।
ਹੂੰ
ਅੱਗੇ ਪਿਛਲੀ ਵਾਰ ਪਾਣੀ ਆਇਆ, ਕੋਈ ਨਹੀਂ ਗਿਆ ਸਾਡੇ, ਨਾ ਰਾਸ਼ਨ ਗਿਆ ਨਾ ਕੁਛ ਗਿਆ, ਮੱਝਾਂ ਹੀਆਂ ਐਵੇਂ ਪਾਉਂਦੇ ਰਹੇ ਜੀ, ਬਰਾਦਾ ਤੱਕ ਨਹੀਂ ਗਿਆ, ਘਰੋਂ ਆਟਾ ਪਾਈ।
ਹੂੰ ਹੂੰ ਜ਼ਮੀਨ ਹੈਗੀ ਤੁਹਾਡੇ ਕੋਲ?
ਹਾਂਜੀ, ਖੇਤੀ ਹੈਗੀ ਕਿੱਲਾ ਡੇਢ ਪੈਲੀ ਹੈਗੀ ਬਸ ਉਹਨੂੰ ਜੀ, ਉਹ ਡੁੱਬ ਗਈ, ਝੋਨਾ ਆ ਗਿਆ ਸਾਰਾ ਡੁੱਬ ਗਿਆ।
ਖੇਤੀ ਕਰਦੇ ਹੋ ਕਿ ਨਹੀਂ? ਹਾਂ, ਉਹ ਵੀ ਗਈ ਵਿੱਚ। ਪਿਛਲੀ ਵਾਰ ਮੁਆਵਜ਼ਾ ਆਇਆ ਸੀ ਉਹਦਾ ਕੋਈ?
ਨਾ ਕੁਛ ਨਹੀਂ, ਕੋਈ ਨਹੀਂ ਦਿੰਦਾ, ਕੁਛ ਨਹੀਂ ਮਿਲਿਆ ਜੀ।
ਹੂੰ, ਫਿਰ ਤੇ ਐਤਕੀ ਵੀ ਕੀ ਆਉਣਾ?
ਐਤਕੀ ਵੀ ਕਿਸੇ ਨੂੰ ਕੁਛ ਦੇਣਾ।
ਹਾਂ,
ਇੱਥੋਂ ਆਉਂਦੇ ਨੇ, ਇੱਥੋਂ ਆ- ਉੱਥੇ ਜਾਂਦੇ ਨਹੀਂ, ਇੱਥੋਂ ਤੱਕ ਆਉਂਦੇ, ਸੁੱਕੀ ਥਾਂ ਤੋਂ ਆਉਂਦੇ, ਪਿਛਾੜ ਜਾਂਦੇ ਨੇ।
ਅੱਛਾ, ਇੱਥੇ ਤੱਕ ਆਉਂਦੇ ਆ ਵੇਖਣ।
ਹਾਂ, ਇੱਥੇ ਅੱਜ ਤੱਕ ਆਉਂਦੇ ਨੇ ਬਸ।
ਹੂੰ
ਹੈਗਾ ਸਾਨੂੰ ਰਾਣੀ ਪਤਾ ਨਹੀਂ ਲੱਗਦਾ, ਅਸੀਂ ਉੱਥੇ ਬਾਹਰ ਫਸੇ ਰਹੀਦਾ, ਉੱਥੋਂ ਨਿਕਲਣ ਹੁੰਦਾ ਨਹੀਂ ਸਾਡਾ, ਨਾ ਕੋਈ ਲੌਸਮੈਂਟ ਗੁਰਦੁਆਰੇ ਹੁੰਦੀ, ਸਾਨੂੰ ਪਤਾ ਨਹੀਂ ਲੱਗਦਾ ਕੋਈ ਕੁਛ ਆਇਆ ਕੁਛ ਨਹੀਂ ਆਇਆ ਇੱਥੇ ਆਉਣ ਜੋਗੇ।
ਹੂੰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਹੋਣੀ।
ਨਾ ਜੀ ਨਾ, ਨੀਂਦ ਕਿੱਥੋਂ ਆਣੀ, ਪਾਣੀ ਹੋਰ ਨਾ ਵੱਧ ਜਾਵੇ, ਖਤਰਾ ਡਰ ਹੀ ਰਹਿੰਦਾ ਹੈ।
ਹੂੰ, ਹੁਣ ਹੁਣ ਕਿੱਥੇ ਜਾ ਰਹੇ ਹੋ ਬਾਈ ਅੱਗੇ?
ਉਹਨੇ ਬੱਚੇ ਛੱਡਣ ਜਾ ਰਹੇ ਇੱਥੇ, ਆਪਣੇ ਪਾਰ ਹੀ ਕਰਨਾ ਹੈ, ਬੈਠ ਪਾਰ ਕਰਨਾ ਹੈ, ਬਾਹਰ ਇੱਕ ਸਾਈਡ ਛੱਡਣ ਜਾ ਰਹੇ ਹਾਂ।
ਹੂੰ, ਇੱਥੇ ਉਹ ਕੈਂਪ ਬਣਾਇਆ ਹੋਇਆ, ਉੱਥੇ ਛੱਡੋਗੇ।
ਹਾਂਜੀ ਹਾਂਜੀ ਹਾਂਜੀ।
ਵਾਹ, ਬੱਚਿਆਂ ਦੀ ਪੜ੍ਹਾਈ ਸਾਰਾ ਕੁਝ ਉੱਥੇ ਪਿਆ ਸਮਾਨ।
ਨਾ ਹੀ ਉਹ ਸਕੂਲ ਦੇ ਵਿੱਚ ਰਹਿ ਗਿਆ ਜੀ, ਅੱਗੇ ਮੀਂਹ ਆਇਆ ਸੀ ਸਕੂਲ ਦੇ ਬਸਤੇ ਸਕੂਲ 'ਚ ਪੈ ਸਕੂਲ ਬੰਦ ਹੋ ਗਏ,
ਅੱਛਾ, ਸਕੂਲਾਂ 'ਚ ਪਾਣੀ ਵੜ ਗਿਆ ਹੋਣਾ।
ਪਾਣੀ ਵੜ ਗਿਆ ਸਕੂਲਾਂ 'ਚ ਵੀ।
ਹੂੰ, ਸਾਰੀ ਉਹ ਵੀ ਉਹ ਵੀ ਮਿਹਨਤ ਗਈ ਬੱਚਿਆਂ ਦੀ ਵੀ, ਤੁਹਾਡੀ ਵੀ ਮਿਹਨਤ ਗਈ ਸਾਰੀ।
ਗਈ ਜੀ। ਹਾਂਜੀ ਹਾਂਜੀ।
ਬਿਲਕੁਲ। ਤਾਂ ਇਹ ਹਾਲਾਤ ਨੇ ਬਾਰਡਰ ਤੇ ਪੈਂਦੇ ਪਿੰਡਾਂ ਦੇ, ਜਿਹੜੇ ਪਿੰਡਾਂ ਦੇ ਵਿੱਚ ਇਸ ਸਮੇਂ ਹੜ੍ਹ ਆਏ ਹੋਏ ਨੇ। ਤਾਂ ਇਹ ਵੀਰ ਨੇ ਆਪਣੇ ਪਰਿਵਾਰ ਦੇ ਨਾਲ ਸਿਰਫ ਇੱਕ ਬੈਗ ਲੈ ਕੇ ਤੇ ਆਪਣੇ ਬੱਚੇ ਲੈ ਕੇ ਇੱਥੋਂ ਜਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਸਾਡੇ ਕੋਲੇ ਨਾ ਤਾਂ ਕੋਈ ਸਾਧਨ ਹੈ, ਨਾ ਹੀ ਸਾਡੇ ਕੋਲੇ ਇੰਨਾ ਟਾਈਮ ਹੈ ਕਿ ਅਸੀਂ ਕੋਈ ਇੱਥੋਂ ਸਮਾਨ ਚੱਕ ਲਈਏ। ਸਾਰਾ ਸਮਾਨ ਆ ਜਿਹੜਾ ਉਹ ਘਰੇ ਰਹਿ ਗਿਆ। ਪਿਛਲੀ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਰਾ ਸਮਾਨ ਤਹਿਸ ਨਹਿਸ ਹੋ ਗਿਆ ਸੀਗਾ ਤੇ ਇਸ ਵਾਰ ਵਾਲਾ ਸਮਾਨ ਵੀ ਸਾਰਾ ਸਾਡਾ ਖਰਾਬ ਹੋ ਜਾਣਾ ਆ। ਤਾਂ ਹੋਰ ਲੋਕ ਨੇ ਜਿਹੜੇ ਇੱਥੋਂ ਆ ਰਹੇ ਨੇ ਲਗਾਤਾਰ ਆਪਣੇ ਪਿੰਡ ਛੱਡ ਛੱਡ ਕੇ ਆ ਰਹੇ ਨੇ। ਤਾਂ ਇੱਕ ਸਰਕਾਰੀ ਗੱਡੀ ਹੈ ਜੋ ਇੱਥੋਂ ਤੱਕ ਆਈ ਹੈ, ਹਾਲਾਂਕਿ ਜਿਹੜੀ ਮਾਰ ਹੈ ਉਹ ਇਸ ਤੋਂ ਅੱਗੇ ਅੱਗੇ ਗੱਡੀ ਲੱਗਦੀ ਨਹੀਂ ਹੈ, ਇੱਥੋਂ ਤੱਕ ਦੇਖ ਕੇ ਉਹ ਵਾਪਸ ਮੁੜ ਚੱਲੇ ਨੇ। ਤਾਂ ਇੱਕ ਹੋਰ ਜਿਹੜਾ ਪਰਿਵਾਰ ਹੈ ਤੁਹਾਨੂੰ ਦਿਖਾ ਦਿੰਨੇ ਆ ਕਿ ਟਰੈਕਟਰ ਦੇ ਉੱਤੇ ਪਰਿਵਾਰ ਆ ਰਿਹਾ ਏ। ਇਹ ਪਰਿਵਾਰ ਵੀ ਆਪਣਾ ਪਿੰਡ ਜਿਹੜਾ ਛੱਡ ਕੇ ਆ ਰਿਹਾ, ਕਿਉਂਕਿ ਅੱਗੇ ਜੇਕਰ ਰਹਿਣਗੇ ਤਾਂ ਰਹਿ ਨਹੀਂ ਪਾਉਣਗੇ, ਕਿਉਂਕਿ ਪਾਣੀ ਦੇ ਜਿਹੜਾ ਲੈਵਲ ਹੈ ਉਹਨਾਂ ਦਾ ਕਹਿਣਾ ਕਿ ਬੜਾ ਉੱਚਾ ਹੋ ਗਿਆ। ਜੇਕਰ ਉੱਥੇ ਪਰਿਵਾਰ ਰਹਿੰਦੇ ਨੇ ਤਾਂ ਉਹਨਾਂ ਦਾ ਸਾਰਾ ਕੁਝ, ਜਿਸ ਤਰੀਕੇ ਨਾਲ ਉਹਨਾਂ ਦਾ ਸਾਰਾ ਕੁਝ ਖਤਮ ਹੋਇਆ, ਤਾਂ ਹੋ ਸਕਦਾ ਕਿ ਲੋਕ ਵੀ ਉੱਥੇ ਇਸ ਤਰੀਕੇ ਨਾਲ ਡੁੱਬ ਜਾਣ। ਤਾਂ ਹੋਰ ਪਰਿਵਾਰ ਆ ਜਿਹੜਾ ਇੱਥੋਂ। ਬਾਈ ਜੀ, ਕਿਹੜਾ ਪਿੰਡ ਆ ਆਪਣਾ? ਹਾਂਜੀ, ਕਿਹੜਾ ਪਿੰਡ ਹੈ ਜੀ?
ਭਾਨੇ ਵਾਲਾ ਜੱਲੋਕੇ।
ਪਾਣੀ ਆਇਆ ਹੋਇਆ ਉੱਥੇ, ਹੁਣ ਚੱਲੇ ਹੋ ਛੱਡ ਕੇ ਇੱਥੋਂ?
ਹਾਂਜੀ ਹਾਂਜੀ, ਫੁੱਲ ਪਾਣੀ। ਹਾਂਜੀ ਹਾਂਜੀ, ਜਾ ਰਹੇ ਹਾਂ ਜੀ।
ਹਾਂ, ਮਤਲਬ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਇਆ, ਹੁਣ ਫੇਰ ਆ ਗਿਆ।
ਆ ਹਾਂਜੀ ਹਾਂਜੀ, ਓਨਾ ਹੀ ਪਾਣੀ, ਕੋਈ ਘੱਟ ਨਹੀਂ ਗਾ।
ਹੂੰ, ਉਨਾ ਹੀ ਪਾਣੀ ਹੈ, ਸਮਾਨ ਸੱਪਾ ਵਿੱਚੇ ਪਿਆ ਘਰੇ ਸਾਰਾ ਕੁਝ।
ਹਾਂਜੀ ਹਾਂਜੀ। ਸਮਾਨ ਛੱਡਣਾ ਹੀ ਪੈਣਾ ਸਰ, ਡੁੱਬ ਜਾਏਗਾ।
ਹੂੰ
ਆਪ ਸਮਾਨ ਕੱਢਦੇ ਕੱਢਦੇ ਆਪ ਰੁੜ ਜਾਂਗੇ।
ਹੂੰ ਉਹ ਸਾਰਾ ਕੁਝ ਛੱਡਿਆ ਆ, ਮਤਲਬ ਸਾਰੀ ਜ਼ਿੰਦਗੀ ਦੀ ਮਿਹਨਤ ਜਿਹੜੀ ਉੱਥੇ ਪਈ ਆ ਉਹ ਛੱਡ ਕੇ ਨਿਕਲਣਾ ਪੈ ਰਿਹਾ ਹੁਣ।
ਹਾਂਜੀ ਹਾਂਜੀ। ਨਿਕਲਣਾ ਪੈਣਾ, ਜਾਨ ਤਾਂ ਬਚਾਉਣੀ ਸਰ।
ਹੂੰ, ਲੱਗਦਾ ਵੀ ਤੁਹਾਡੇ ਲਈ ਫੇਰ ਜੰਗ ਲੱਗ ਗਈ ਇੱਕ ਵਾਰ, ਜਿਵੇਂ ਜੰਗ ਵੇਲੇ ਤੁਹਾਨੂੰ ਤੋਰਦੇ ਹੁੰਦੇ ਆ।
ਇੱਥੇ ਤਾਂ ਸਰ ਰੋਜ਼ ਹੀ ਲੱਗਦੀ ਰਹਿੰਦੀ, ਸਰਦੀ 'ਚ ਵੀ, ਗਰਮੀ 'ਚ ਵੀ।
ਹੂੰ ਹੂੰ ਇਹ ਹਾਲਾਤ ਨੇ ਬਿਲਕੁਲ। ਤਾਂ ਹੋਰ ਵੀ ਜਿਹੜੇ ਪਰਿਵਾਰ ਨੇ ਉਹ ਟਰੈਕਟਰਾਂ ਦੇ ਉੱਤੇ ਆ ਰਹੇ ਨੇ, ਉਹ ਆਪੋ ਆਪਣੇ ਘਰ ਜਿਹੜੇ ਛੱਡ ਕੇ ਜਾ ਰਹੇ ਨੇ।
ਹਾਂਜੀ ਹਾਂਜੀ।
ਜਿਨ੍ਹਾਂ ਦੇ ਕੋਲੇ ਸਾਧਨ ਨਹੀਂ ਹੈ ਉਹ ਇੱਥੋਂ ਜਾ ਵੀ ਨਹੀਂ ਸਕਦੇ। ਉਹਨਾਂ ਦਾ ਕਹਿਣਾ ਕਿ ਜੇਕਰ ਸਮਾਨ ਲਿਜਾਵਾਂਗੇ ਤਾਂ ਅਸੀਂ ਖੁਦ ਡੁੱਬ ਜਾਵਾਂਗੇ। ਲਗਾਤਾਰ ਜਿਹੜੇ ਪਿੰਡਾਂ ਦੇ ਪਿੰਡ ਨੇ ਇੱਥੋਂ ਉੱਜੜ ਰਹੇ ਨੇ। ਇਹ ਉਹ ਪਿੰਡ ਨੇ ਜਿਹੜੇ ਜੰਗ ਵੇਲੇ ਵੀ ਉੱਜੜਦੇ ਨੇ ਤੇ ਹੜ੍ਹਾਂ ਮੌਕੇ ਵੀ ਇਹਨਾਂ ਨੂੰ ਹੁਣ ਉੱਜੜਨਾ ਪੈ ਰਿਹਾ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਆ ਜਿਹੜਾ ਉਹ ਬੜਾ ਤੇਜ਼ ਆ, ਸੜਕ ਹੈ ਜਿਹੜੀ ਉਹ ਸਾਰੀ ਟੁੱਟ ਚੁੱਕੀ ਹੈ, ਪਾਣੀ ਹੈ ਜਿਹੜਾ ਖੇਤਾਂ ਵਿੱਚ ਵੜ ਰਿਹਾ, ਘਰਾਂ ਵਿੱਚ ਪਾਣੀ ਵੜ ਚੁੱਕਿਆ। ਹੋਰ ਇੱਥੇ ਲੋਕ ਨੇ ਜਿਹੜੇ ਮਦਦ ਕਰਨ ਦੇ ਲਈ ਹੁਣ ਪਹੁੰਚ ਰਹੇ ਨੇ, ਪਰ ਸਰਕਾਰੀ ਸਹਾਇਤਾ ਸਾਨੂੰ ਹਾਲੇ ਤੱਕ ਕਿਤੇ ਵੀ ਇੱਥੇ ਨਜ਼ਰ ਨਹੀਂ ਆਈ। ਤਾਂ ਆਸੇ-ਪਾਸੇ ਲੋਕ ਖੜੇ, ਇਹਨਾਂ ਦੇ ਕੋਲੋਂ ਜਾਣਦੇ ਹਾਲਾਤ ਇੱਥੋਂ ਦੇ ਕੀ ਨੇ, ਕਿਉਂਕਿ ਕਹਿੰਦੇ ਆ ਕਿ ਜਿਹੜਾ ਪਾਣੀ ਹੈ ਹਾਲੇ ਹੋਰ ਛੱਡਿਆ ਗਿਆ, ਜੋ ਕਿ ਇਸ ਤੋਂ ਬਾਅਦ ਹੋਰ ਵੱਧ ਜਾਣਾ ਆ। ਉੱਥੇ ਇੱਕ ਵੀਰ ਬੈਠੇ ਨੇ ਜਿਨ੍ਹਾਂ ਦੀ ਦੁਕਾਨ ਆ, ਤਾਂ ਇੱਥੇ ਵੀ ਪਾਣੀ ਹੈ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਖੇਤਾਂ ਦੇ ਵਿੱਚ ਪਾਣੀ ਵੜ ਰਿਹਾ। ਬਾਈ ਜੀ, ਕੀ ਕਿੰਨਾ ਕੁ ਕਿੰਨਾ ਕੁ ਪਾਣੀ ਪਿਛਲੀ ਵਾਰ ਆਇਆ ਸੀਗਾ ਤੇ ਕਿੰਨਾ ਕੁ ਵੱਧ ਜਾਂ ਘੱਟ ਹਾਲੇ?
ਫਿਲਹਾਲ ਪਿਛਲੇ ਤੇਈ ਨਾਲੋਂ ਤਾਂ ਹੁਣ ਘੱਟ ਹੈ, ਬਾਕੀ ਵੱਧ ਜਾਏ ਤੇ ਕੁਛ ਪਤਾ ਨਹੀਂ।
ਜੀ। ਹਾਂ,
ਦੋ ਦੋ ਫੁੱਟ ਪਹਿਲਾਂ ਇਹ ਤੋਂ ਤੇਈ ਵਿੱਚ ਜ਼ਿਆਦਾ ਸੀਗਾ।
ਹੂੰ ਤੁਹਾਡਾ ਤੁਹਾਡਾ ਘਰ ਕਿੱਥੇ ਹੈ?
ਮੇਰਾ ਘਰ ਇੱਥੇ ਲੋਕਲ ਹੀ ਜੱਲੋ ਕਿਆ ਦੁਕਾਨਾਂ ਨੇ ਬੇਕਰੀ ਦੀਆਂ।
ਪਾਣੀ ਆ ਗਿਆ ਉੱਥੇ ਵੀ?
ਨਹੀਂ, ਫਿਲਹਾਲ ਤਾਂ ਨਹੀਂ ਆਇਆ, ਇਹ ਕੋਈ ਫੁੱਟ ਨੀਵਾਂ ਹੀ ਹੈ ਜੇ।
ਹਾਂ ਜੀ, ਆਹ ਦੁਕਾਨਾਂ ਤੁਹਾਡੇ ਆਸੇ ਪਾਸੇ ਪਾਣੀ ਹੈਗਾ ਚਾਰੇ ਪਾਸੇ।
ਤੇ ਹਾਂਜੀ ਹਾਂਜੀ, ਜੇ ਆ ਰਸਤਾ ਟੁੱਟਦਾ ਤੇ ਤੇਰਾਂ ਚੌਦਾਂ ਪਿੰਡ ਨੇ ਜਿਨ੍ਹਾਂ ਦੇ ਇੱਧਰ ਆਉਣ ਜਾਣ ਬੰਦ ਹੋ ਜਾਣਾ, ਹੋਰ ਇਹਨਾਂ ਨੂੰ ਰਸਤਾ ਹੈ ਨਹੀਂ।
ਹੂੰ ਹੂੰ ਉਹ ਸਾਰਾ ਸਮਾਨ ਵਗੈਰਾ ਛੱਡ ਕੇ ਹੁਣ ਲੋਕ ਬਾਹਰ ਆਏ ਰਹੇ ਜਾਨ ਬਚਾਉਣ ਦੇ ਲਈ।
ਲੋਕ ਅਜੇ ਜਿਹੜੀ ਉੱਚੇ ਘਰਾਂ 'ਚ ਉੱਪਰ ਪਿੰਡਾਂ 'ਚ ਨੇ, ਉਹ ਤਾਂ ਬੈਠੇ ਨੇ ਘਰਾਂ 'ਚ ਹੀ। ਜਿਹੜੀ ਢਾਣੀਆਂ ਸੀ ਉਹ ਫਿਲਹਾਲ ਸਾਰੀਆਂ ਬਾਹਰ ਬੰਦੇ ਬੱਚੇ ਨਿਕਲ ਆਏ ਜਾਂ ਬਜ਼ੁਰਗ ਸੀਗੇ।
ਬਿਲਕੁਲ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਲੋਕ ਨੇ ਜਿਹੜੇ ਉਹ ਆਪੋ ਆਪਣੇ ਪਿੰਡ ਛੱਡ ਕੇ ਬਾਹਰ ਆ ਰਹੇ ਨੇ, ਕਿਉਂਕਿ ਦਸ ਤੋਂ ਬਾਰਾਂ ਪਿੰਡ ਨੇ ਉਹਨਾਂ ਦਾ ਕਹਿਣਾ ਜਿਹੜੇ ਇਸ ਤੋਂ ਅੱਗੇ ਵਸਦੇ ਨੇ ਉਹਨਾਂ ਨੂੰ ਰਸਤਾ ਜਿਹੜਾ ਉਹ ਸਿਰਫ ਇੱਕੋ ਆ, ਉਹ ਰਸਤਾ ਵੀ ਅੱਧਾ ਟੁੱਟ ਚੁੱਕਿਆ। ਦੇਖ ਸਕਦੇ ਹੋ ਕਿ ਪਾਣੀ ਆ ਲਗਾਤਾਰ ਖੇਤਾਂ ਦੇ ਵਿੱਚ ਜਾ ਰਿਹਾ, ਪੂਰਾ ਤੇਜ਼ ਵਹਾਅ ਆ। ਇਸ ਤੋਂ ਅੱਗੇ ਦੇ ਪਿੰਡ ਵੀ ਜਿਹੜੇ ਇਸ ਮਾਰ ਦੇ ਵਿੱਚ ਆ ਸਕਦੇ ਨੇ, ਕਿਉਂਕਿ ਪਾਣੀ ਕਹਿੰਦੇ ਹੋਰ ਛੱਡਿਆ ਗਿਆ ਜਿਹੜਾ ਕਿ ਕੁਝ ਸਮੇਂ ਤੱਕ ਇੱਥੇ ਪਹੁੰਚ ਜਾਣਾ ਆ ਤੇ ਨੁਕਸਾਨ ਆ ਜਿਹੜਾ ਇੱਥੇ ਹੋਰ ਵੱਧ ਜਾਣਾ ਏ। ਹੋਰ ਵੀ ਜਿਹੜੇ ਲੋਕ ਨੇ ਦੇਖ ਦੇਖ ਸਕਦੇ ਹੋ ਦੇਖ ਸਕਦੇ ਹੋ ਕਿ ਲਗਾਤਾਰ ਪਹੁੰਚ ਰਹੇ ਨੇ ਆਪੋ ਆਪਣੇ ਪਿੰਡ ਛੱਡ ਕੇ। ਪਾਣੀ ਆ ਆ ਇਸ ਜਗ੍ਹਾ ਦੇ ਉੱਤੇ ਬਿਲਕੁਲ ਪਾਣੀ ਹੈ ਨਹੀਂ ਸੀਗਾ ਜਦੋਂ ਅਸੀਂ ਆਏ ਆ, ਪਰ ਹੁਣ ਇੱਥੇ ਪਾਣੀ ਲਗਾਤਾਰ ਵੱਧਦਾ ਜਾ ਰਿਹਾ। ਇਧਰਲੇ ਪਾਸੋਂ ਪਾਣੀ ਇਧਰਲੇ ਪਾਸੇ ਜਾ ਰਿਹਾ। ਜਿਹੜੀ ਸੜਕ ਹੈ ਉਹ ਟੁੱਟ ਚੁੱਕੀ ਹੈ। ਇੱਕ ਹੋਰ ਬੱਚਾ ਆ ਜਿਹੜਾ ਆਪਣੇ ਸ਼ਾਇਦ ਪਿਤਾ ਦੇ ਨਾਲ ਆ ਰਿਹਾ, ਕਿਉਂਕਿ ਪਿੰਡ ਆ ਜਿਹੜੇ ਉਹਨਾਂ ਨੂੰ ਛੱਡਣੇ ਪੈ ਰਹੇ ਨੇ। ਇਹਨਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ। ਬਾਈ ਜੀ, ਕਿਹੜਾ ਪਿੰਡ ਆਪਣਾ?
ਆਪਣਾ ਜੀ ਪਿੰਡ ਇੱਧਰ ਹੈ ਪੰਬਾ ਜੀ।
ਉੱਥੇ ਤਾਂ ਨਹੀਂ ਪਾਣੀ ਆਇਆ?
ਉਧਰ ਨਹੀਂ ਆਇਆ, ਬਾਕੀ ਇੱਧਰ ਆਇਆ ਫਿਰਦਾ ਰਾਜੋ ਗੱਟੀ ਮਨ।
ਇੱਧਰ ਆਇਆ। ਇਹਨਾਂ ਕਿਹਨੂੰ ਲੈ ਕੇ ਆ ਰਹੇ ਹੋ?
ਹਾਂਜੀ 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 ਰਿਸ਼ਤੇਦਾਰਾਂ ਨੂੰ ਲੈ ਕੇ ਜਾ ਰਹੇ ਹਾਂ ਪਿੰਡ।
ਲੈ ਕੇ ਜਾ ਰਹੇ ਹੋ।
ਹਾਂਜੀ ਹਾਂਜੀ।
ਇਹਨਾਂ ਦੇ ਪਿੰਡ ਪਾਣੀ ਆ ਚੁੱਕਾ?
ਹਾਂ, ਇਹਨਾਂ ਦੇ ਪਿੰਡ ਪਾਣੀ ਹੈ।
ਕੀ ਹਾਲਾਤ ਨੇ ਉੱਥੇ?
ਹਾਂ, ਸਾਰੇ ਪਾਸੇ ਪਾਣੀ ਆਇਆ ਫਿਰਦਾ।
ਸਾਰੇ ਪਾਸੇ ਪਾਣੀ ਆ।
ਹਾਂਜੀ ਹਾਂਜੀ।
ਹਾਂ, ਆ ਬਿਲਕੁਲ ਦੇਖ ਸਕਦੇ ਹੋ ਕਿ ਜਿਹੜਾ ਬੱਚਾ ਹੈ ਉਹਨਾਂ ਦੇ ਰਿਸ਼ਤੇਦਾਰਾਂ ਦਾ ਬੱਚਾ, ਉਹਨੂੰ ਲੈ ਕੇ ਇੱਥੋਂ ਜਾ ਰਹੇ ਨੇ ਲੋਕ। ਲਗਾਤਾਰ ਪਿੰਡ ਦੇ ਪਿੰਡ ਆਪਣੇ ਵਿਹਲੇ ਕਰਕੇ ਪਿੰਡ ਦੇ ਪਿੰਡ ਉੱਜੜ ਰਹੇ ਨੇ। ਹੋਰ ਥਾਂ ਜਾ ਕੇ ਜਿੱਥੇ ਕੈਂਪ ਬਣਾਏ ਨੇ, ਕਹਿੰਦੇ ਉੱਥੇ ਜਾਵਾਂਗੇ, ਉੱਥੇ ਕੀ ਹਾਲਾਤ ਨੇ ਉਹ ਵੀ ਦੇਖਦੇ ਹਾਂ ਜਾ ਕੇ। ਪਰ ਫਿਲਹਾਲ ਜਿਹੜੀ ਤਸਵੀਰ ਹੈ ਉਹ ਬੜੀ ਦੁਖਦਾਈ ਹੈ, ਕਿਉਂਕਿ ਆਪਣਾ ਘਰ ਛੱਡਣਾ ਸੌਖਾ ਨਹੀਂ ਹੁੰਦਾ। ਸਾਰੇ ਦਾ ਸਾਰਾ ਸਮਾਨ ਛੱਡ ਕੇ ਲੋਕ ਬਾਹਰ ਆ ਰਹੇ ਨੇ। ਤਾਂ ਹੋਰ ਤਸਵੀਰਾਂ ਦਿਖਾਉਂਦੇ ਰਵਾਂਗੇ। ਫਿਰੋਜ਼ਪੁਰ ਦੇ ਇਹ ਪਿੰਡ ਨੇ, ਲਗਾਤਾਰ ਦਿਖਾ ਰਹੇ ਹਾਂ ਇਹਨਾਂ ਦੇ ਹਾਲਾਤ ਜੋ ਕਿ ਬਦ ਤੋਂ ਬੱਤਰ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਪਾਣੀ ਹੈ ਜਿਹੜਾ ਲਗਾਤਾਰ ਹੁਣ ਵੱਧਦਾ ਜਾ ਰਿਹਾ। ਸਵੇਰੇ ਕਹਿੰਦੇ ਕਿ ਆ ਸੜਕ ਦੇ ਉੱਤੇ ਬਿਲਕੁਲ ਪਾਣੀ ਨਹੀਂ ਸੀਗਾ, ਪਰ ਹੁਣ ਜਿਹੜਾ ਵਹਾਅ ਆ, ਅੱਧੇ ਅੱਧੇ ਮੋਟਰਸਾਈਕਲ ਇੱਥੇ ਡੁੱਬ ਰਹੇ ਨੇ, ਤਾਂ ਵਹਾਅ ਵੀ ਲਗਾਤਾਰ ਵੱਧਦਾ ਜਾ ਰਿਹਾ।